ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler Kotla farmer ਚੈਨਲ ਤੋਂ। ਅੱਜ ਆਪਾਂ ਮੋਟਰ ਤੇ ਆਏ ਆ ਜੀ, ਤੇ ਆਪਾਂ ਅੱਜ ਤੁਹਾਨੂੰ ਨਾ ਫਿਰ ਤੋਰੀਆਂ ਦੀ ਵੀਡੀਓ ਦਿਖਾਵਾਂਗੇ। ਕਾਫੀ ਦੇਰ ਬਾਅਦ ਆਪਾਂ ਪਾ ਰਹੇ ਹਾਂ ਤੋਰੀਆਂ ਦੀ ਵੀਡੀਓ। ਪਹਿਲਾਂ ਆਪਣੀਆਂ ਜਿਹੜੀਆਂ ਖੀਰੇ ਦੇ ਵਿੱਚ ਲਾਈਆਂ ਹੋਈਆਂ ਤੀਆਂ, ਉਹ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਛੇ ਵਜੇ ਦਾ ਟਾਈਮ ਆ ਸਵੇਰੇ ਦਾ, ਆਪਾਂ ਤੋਰੀਆਂ ਤੋੜਨ ਆਏ ਆ। ਅੱਜ ਤਿੰਨ ਤਰੀਕ ਹੈ ਜੀ, ਸੱਤਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਸਾਥੀਓ, ਇਹ ਅੱਜ ਆਪਾਂ ਵੀਡੀਓ ਬਣਾ ਕੇ ਰੱਖ ਲੈਂਦੇ ਆ ਤੇ ਆਪਾਂ ਤੁਹਾਨੂੰ ਕੱਲ੍ਹ ਨੂੰ ਚਾਰ ਤਰੀਕ ਨੂੰ ਵੀਡੀਓ ਦਿਖਾਵਾਂਗੇ। ਚਾਰ ਤਰੀਕ ਨੂੰ ਨਾ ਮੰਡੀ ਬੰਦ ਹੈ ਜੁਮੇ ਦੀ, ਇਸ ਕਰਕੇ ਆਪਾਂ ਮੰਡੀ ਨਹੀਂ ਜਾਂਦੇ, ਕੱਲ੍ਹ ਨੂੰ ਤੋੜਦੇ ਨਹੀਂ ਤੋਰੀਆਂ। ਆਪਾਂ ਅੱਜ ਹੀ ਵੀਡੀਓ ਬਣਾ ਲੈਂਦੇ ਆ ਤੇ ਆਪਾਂ ਤੁਹਾਨੂੰ ਫਿਰ ਚਾਰ ਤਰੀਕ ਨੂੰ ਇਹ ਦਿਖਾਵਾਂਗੇ। ਤੁਹਾਨੂੰ ਚਾਰ ਤਰੀਕ ਨੂੰ ਵੀਡੀਓ ਦਿਖੂਗੀ। ਆਹ ਦੇਖੋ ਸਾਥੀਓ, ਆਹ ਤੋਰੀਆਂ ਨੇ ਜੀ ਆਪਣੀਆਂ। ਹੁਣ ਆਪਾਂ ਤੋੜਨ ਲੱਗਦੇ ਆ ਤੇ ਤੋੜ ਕੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੰਨੀਆਂ ਕਿੱਥੇ ਆਉਂਦੀਆਂ ਨੇ। ਆਹ ਦੇਖੋ, ਐਂ ਲੱਗੀਆਂ ਹੋਈਆਂ ਨੇ ਜੀ। ਤਕਰੀਬਨ ਇਹਨਾਂ ਨੂੰ ਚੱਲਦੀਆਂ ਨੂੰ ਜੀ ਸਾਢੇ ਤਿੰਨ ਚਾਰ ਮਹੀਨੇ ਹੋ ਗਏ, ਸਾਢੇ ਤਿੰਨ ਮਹੀਨੇ ਜਾਂ ਚਾਰ ਮਹੀਨੇ। ਪਹਿਲਾਂ ਖੀਰਾ ਤੀ ਆਪਣਾ। ਆਹ ਦੇਖੋ, ਆਹ ਆਪਾਂ ਨੇ ਨੈਪੀਅਰ ਬਾਜਰਾ ਜਿਹੜਾ ਲਾਇਆ ਤੀ, ਇਹ ਆ ਜੀ, ਇਹ ਪੂਰਾ ਮੱਲ ਗਿਆ। ਇੱਥੋਂ ਆਪਾਂ ਨੇ ਵੱਢ ਲਿਆ ਸੀਗਾ ਤੇ ਇਧਰੋਂ ਰਹਿੰਦਾ। ਦੇਖੋ ਪੂਰਾ ਮੱਲਿਆ ਖੜਾ। ਤੇ ਸਾਥੀਓ, ਆਪਣੇ ਤਾਂ ਡੰਗਰ ਸਿਰਫ ਦੋ ਨੇ ਜੀ। ਇਹ ਤਾਂ ਬਿੱਗਾ ਥਾਂ ਲਾਇਆ ਹੋਇਆ, ਘੱਟੋ ਘੱਟ ਇਹ ਪੰਜ ਛੇ ਡੰਗਰਾਂ ਨੂੰ ਨਹੀਂ ਮੁੱਕਦਾ ਹੈਗਾ, ਉਨਾ ਹੀ ਫੁੱਟੀ ਜਾਂਦਾ ਇਹ। ਆਪਣੇ ਤਾਂ ਸਿਰਫ ਦੋ ਡੰਗਰ ਨੇ। ਚਲੋ ਆਪਾਂ ਗੁਆਂਢੀਆਂ ਨੂੰ ਵਢਾ ਦਿੰਦੇ ਹੁੰਦੇ ਆ ਵੀ ਜਾਂ ਵੱਧ ਹੁੰਦਾ ਵੀ ਭਾਈ ਲੈ ਜਾਓ। ਆਹ ਦੇਖੋ, ਆਹ ਤੋਰੀਆਂ ਨੇ। ਤੇ ਇਹਦੇ 'ਚ ਸਾਥੀਓ ਮਧ ਉਹ ਮੋਥਾ ਤੇ ਮਧਾਣਾ ਜਿਹਾ ਹੋ ਗਿਆ ਸੀਗਾ। ਆਪਾਂ ਨੇ ਸੈਂਪਰਾ ਦਵਾਈ ਮੋਥੇ ਨੂੰ ਮਾਰਦੀ ਹੈ ਤੇ ਮਧਾਣੇ ਵਾਲੀ ਟਰਗਾ ਸੁਪਰ ਦੋਨੇ ਮਿਲਾ ਕੇ ਕਰਤੀ ਤੀ ਸਪਰੇ। ਆਹ ਦੇਖੋ, ਮੋਥਾ ਮਰ ਗਿਆ, ਮੋਥਾ ਮਰਨ ਲੱਗ ਗਿਆ, ਖਤਮ ਹੋਣ ਲੱਗ ਗਿਆ। ਮਧਾਣਾ ਉਹ ਵੀ ਖਤਮ ਹੋ ਗਿਆ। ਜੇ ਕਿਸੇ ਵੀਰ ਦੇ ਕੱਖ ਹੋਵੇ ਨਾ ਮਧਾਣਾ ਤੇ ਮੋਥਾ, ਸੈਂਪਰਾ ਤੇ ਟਰਗਾ ਸੁਪਰ ਦੋਨੇ ਦਵਾਈਆਂ ਮਿਲਾ ਕੇ ਕਰ ਸਕਦੇ ਹੋ ਤੇ ਉਹਦੇ ਨਾਲ ਖਤਮ ਹੋ ਜਾਂਦਾ ਬਿਲਕੁਲ। ਤੇ ਬੇਲਾਂ ਨੂੰ ਕੁਛ ਨਹੀਂ ਕਹਿੰਦਾ, ਕਰੇਲੇ ਦੇ ਉੱਪਰ ਵੀ ਹੋ ਜਾਂਦੀ ਹੈ ਸਪਰੇ ਤੇ ਤੋਰੀਆਂ ਦੇ ਉੱਪਰ ਵੀ ਹੋ ਜਾਂਦੀ ਹੈ। ਤੋਰੀਆਂ ਨੂੰ, ਕਰੇਲੇ ਨੂੰ ਕੁਛ ਨਹੀਂ ਕਹਿੰਦੀ। ਤੇ ਆਹ ਦੇਖੋ, ਆਪਾਂ ਤੋਰੀਆਂ ਇਹੋ ਜਿਹੀਆਂ ਨੇ। ਤੇ ਆਪਾਂ ਨਾ ਹੁਣ ਆਹ ਚਾਰ ਕਪਾੜੇ ਤੋੜਾਂਗੇ, ਫਿਰ ਤੁਹਾਨੂੰ ਤੋੜ ਕੇ ਦਿਖਾਵਾਂਗੇ ਕਿੰਨੀਆਂ ਕੁ ਹੋ ਗਈਆਂ। ਫਿਰ ਮੰਡੀ ਵੇਚ ਕੇ ਆਵਾਂ। ਮੰਡੀ ਦਾ ਤਕਰੀਬਨ ਹੁਣ ਤਿੰਨ ਚਾਰ ਦਿਨ ਹੋ ਗਏ, ਵੀਹ ਰੁਪਏ ਕਿਲੋ ਹੀ ਵਿਕਦੀ ਆ ਜੀ। ਆ ਦੇਖੋ, ਆ ਇੱਕ, ਦੋ ਤੇ ਇੱਕ ਆਹ ਤਿੰਨ ਤੇ ਇੱਕ ਆਹ ਚਾਰ। ਇਹ ਆਪਾਂ ਚਾਰ ਕਪਾੜੇ ਤੋੜਾਂਗੇ। ਆਪਣੀ ਰੂਟੀਨ ਬਣਾਈ ਹੋਈ ਹੈ ਜੀ ਰੋਜ਼ ਦੀ, ਹਰ ਰੋਜ਼ ਤੋੜੀ ਜਾਂਦੇ ਆ ਇਹ ਥੋੜਾ ਥੋੜੀ ਜਗ੍ਹਾ, ਵਧੀਆ ਲਿਫਾਫੇ ਤੇ ਆ ਜਾਂਦੇ ਨੇ। ਇਹ ਲੰਬੀ ਫਸਲ ਹੈ ਜੀ, ਹਜੇ ਆਪਾਂ ਮਹੀਨਾ ਡੇਢ ਮਹੀਨਾ ਹੋਰ ਤੋੜਾਂਗੇ ਇਹਨੂੰ ਤੋਰੀ ਨੂੰ, ਫਿਰ ਆਪਾਂ ਗੋਭੀ ਲਾਵਾਂਗੇ। ਹਜੇ ਜਿੰਨਾ ਚਿਰ ਰੇਟ ਹੈਗਾ ਆਪਾਂ ਤੋੜੀ ਜਾਵਾਂਗੇ। ਮਿਲਦੇ ਹਾਂ ਜੀ ਫਿਰ ਤੁਹਾਨੂੰ ਤੋਰੀ ਤੋੜ ਕੇ ਦਿਖਾਉਣੇ ਆ ਬਾਅਦ ਦੇ ਵਿੱਚ, ਢੇਰੀ ਦਿਖਾਵਾਂਗੇ ਵੀ ਕਿੱਡੀ ਕੁ ਹੋਈ ਆ।
ਸਾਥੀਓ, ਮੈਂ ਢੇਰੀ ਦੀ ਵੀਡੀਓ ਬਣਾਉਣੀ ਭੁੱਲ ਗਿਆ ਸੀ ਜੀ। ਆ ਮੰਡੀ 'ਚ ਆ ਕੇ ਯਾਦ ਆਇਆ, ਬਾਰਾਂ ਲਿਫਾਫੇ ਹੋਏ ਤੇ ਜੀ ਆਪਣੇ ਉਹ ਚਾਰ ਪਾੜਿਆਂ ਚੋਂ, ਤੇ ਹੁਣ ਆਪਾਂ ਮੰਡੀ ਪਹੁੰਚ ਗਏ ਜੀ ਤੇ ਆਪਾਂ ਹੁਣ ਵੇਚਦੇ ਹਾਂ।